ਦੋਸਤੋ, ਤੁਸੀਂ ਦੇਖ ਰਹੇ ਹੋ DD PUNJABI, ਮੈਂ ਹਾਂ ਅਰਵਿੰਦਰ ਸਿੰਘ ਭੱਟੀ ਤੇ ਪ੍ਰੋਗਰਾਮ ਦਾ ਨਾਮ ਹੈ ਅੱਜ ਦੀ ਗੱਲ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਅੱਜ ਦੀ ਗੱਲ ਪ੍ਰੋਗਰਾਮ 'ਚ ਅਸੀਂ ਸਾਡੇ ਦੇਸ਼ ਦੇ ਨਵੇਂ-ਨਵੇਂ ਜਿਹੜੇ ਪ੍ਰੋਗਰਾਮ ਨੇ, ਕੇਂਦਰ ਸਰਕਾਰ ਦੇ ਨਵੇਂ-ਨਵੇਂ ਪ੍ਰੋਗਰਾਮ, ਉਹਨਾਂ ਦੀਆਂ ਨਵੀਆਂ-ਨਵੀਆਂ ਨੀਤੀਆਂ, ਉਹਨਾਂ ਬਾਰੇ ਚਰਚਾ ਕਰਦੇ ਹਾਂ ਤੇ ਵਿਸਥਾਰ ਨਾਲ ਚਰਚਾ ਕਰਦੇ ਹਾਂ। ਇੱਦਾਂ ਹੀ ਅੱਜ ਇੱਕ ਨਵਾਂ ਪ੍ਰੋਗਰਾਮ ਸਾਡੇ ਪ੍ਰਧਾਨ ਮੰਤਰੀ ਨੇ ਦਿੱਤਾ। ਦਰਅਸਲ ਸੂਰਜ ਹੈ ਜਿਹੜਾ, ਉਹ ਸਾਡੇ ਸਾਰਿਆਂ ਵਾਸਤੇ ਬਹੁਤ ਜ਼ਿਆਦਾ ਅਹਿਮੀਅਤ ਰੱਖਦਾ ਹੈ। ਸੂਰਜ ਦੀ ਅਹਿਮੀਅਤ ਸਾਨੂੰ ਪਿਛਲੇ 2 ਮਹੀਨਿਆਂ 'ਚ ਪਤਾ ਵੀ ਲੱਗ ਗਈ ਹੈ, ਕਿਉਂਕਿ 2 ਮਹੀਨੇ ਸਾਨੂੰ ਸੂਰਜ ਦੇਵਤਾ ਦੇ ਦਰਸ਼ਨ ਨਹੀਂ ਸੀ ਹੋਏ ਤੇ ਉਸ ਵਜ੍ਹਾ ਕਰਕੇ ਲੋਕੀ ਥਰ-ਥਰ ਕੰਬਦੇ ਰਹੇ, ਸੂਰਜ ਦੇਵਤਾ ਨੂੰ ਯਾਦ ਕਰਦੇ ਰਹੇ। ਤੇ ਇਸ ਕਰਕੇ ਸਾਡਾ ਅੱਜ ਟੌਪਿਕ ਹੈ, ਉਹ ਹੈ ਊਰਜਾ ਖੇਤਰ ਵਿੱਚ ਆਤਮ ਨਿਰਭਰਤਾ, ਇੱਕ ਚਰਚਾ। ਦੋਸਤੋ, ਇਸ ਚਰਚਾ ਵਿੱਚ ਭਾਗ ਲੈਣ ਲਈ ਸਾਡੇ ਕੋਲ ਦੋ ਮਾਹਰ ਮਹਿਮਾਨ ਬੈਠੇ ਨੇ, ਬਿਲਕੁਲ ਨਾਲ ਬੈਠੇ ਨੇ ਇੰਜੀਨੀਅਰ ਸਰਬਜੀਤ ਸਿੰਘ, ਇਹ ਸੌਰ ਊਰਜਾ ਤੇ ਕੰਮ ਕਰਦੇ ਆ ਤੇ ਮਾਨਸਾ ਤੋਂ ਸਾਡੇ ਕੋਲ ਆਏ ਆ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਾਡੇ ਦੂਜੇ ਜਿਹੜੇ ਮਾਹਰ ਨੇ ਡਾਕਟਰ ਕੁਮਰਪਾਲ, ਇਹ ਸਾਇੰਟਿਸਟ ਨੇ ਤੇ Sardar Swaran Singh National Institute of Bio Energy ਤੋਂ ਆਏ ਨੇ। ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਸਰ।
ਨਮਸਕਾਰ ਸਰ।
ਸਰ, ਮੈਂ ਗੱਲ ਕਰ ਰਿਹਾ ਸੀ ਸੂਰਜ ਦੀ। ਸੂਰਜ ਜਿੰਨਾ ਸਾਡੇ ਵਾਸਤੇ ਅਹਿਮੀਅਤ ਰੱਖਦਾ ਹੈ, ਉਹ ਤੁਸੀਂ ਦੇਖ ਚੁੱਕੇ ਹੋ। ਜਦੋਂ 2 ਮਹੀਨੇ ਸੂਰਜ ਨਹੀਂ ਸੀ ਨਿਕਲਿਆ, ਜਦੋਂ ਹੁਣ ਸੂਰਜ ਨਿਕਲਿਆ ਤੇ ਅਸੀਂ ਅੱਧਾ ਘੰਟਾ ਵੀ ਸੂਰਜ ਸਾਹਮਣੇ ਜਾਈਏ, ਧੁੱਪ 'ਚ ਬੈਠੀਏ ਤੇ ਸਾਨੂੰ ਇੱਕ ਨਵੀਂ ਐਨਰਜੀ ਦਾ ਅਹਿਸਾਸ ਹੁੰਦਾ ਹੈ। ਚਿਹਰਿਆਂ ਤੇ ਮੁਸਕਰਾਹਟ, ਖੁਸ਼ੀਆਂ ਆ ਗਈਆਂ। ਜਿਹੜੇ ਚਿਹਰੇ ਪਿਛਲੇ 2 ਮਹੀਨੇ ਮੁਰਝਾਏ ਹੋਏ ਸੀ, ਉਹਨਾਂ ਤੇ ਇੱਕ ਖੇੜਾ ਆ ਗਿਆ। ਸੋ ਸੂਰਜ ਦੀ ਅਹਿਮੀਅਤ ਬਹੁਤ ਜ਼ਿਆਦਾ ਹੈ ਤੇ ਹੁਣ ਨਵੀਂ ਅਹਿਮੀਅਤ ਇਹ ਹੈ ਕਿ ਸਾਡੀ ਸਰਕਾਰ, ਕੇਂਦਰ ਸਰਕਾਰ ਸੂਰਜੀ ਊਰਜਾ ਨੂੰ ਐਨਰਜੀ ਦੇ ਤੌਰ ਤੇ ਵਰਤਣ ਲਈ ਬਿਲਕੁਲ ਅੱਗੇ ਆ ਰਹੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਨੇ ਇੱਕ ਨਵਾਂ ਪ੍ਰੋਗਰਾਮ ਦਿੱਤਾ ਜੀ, ਸੂਰਜ ਉਦੈ ਐਨਰਜੀ ਯੋਜਨਾ, ਪ੍ਰਧਾਨ ਮੰਤਰੀ ਸੂਰਜ ਉਦੈ ਯੋਜਨਾ। ਸੋ ਇਸ ਪ੍ਰੋਗਰਾਮ ਬਾਰੇ ਚਰਚਾ ਕਰਨ ਲਈ ਜਿਹੜੇ ਸਾਡੇ ਮਹਿਮਾਨ ਬੈਠੇ ਨੇ, ਇਹਨਾਂ ਨਾਲ ਅਸੀਂ ਗੱਲਬਾਤ ਬਾਅਦ 'ਚ ਕਰਾਂਗੇ, ਪਰ ਪਹਿਲਾਂ ਇੱਕ ਛੋਟਾ ਜਿਹਾ ਕਲਿੱਪ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇਸ ਪ੍ਰੋਗਰਾਮ ਬਾਰੇ ਕੀ ਕਿਹਾ, ਆਓ ਦੇਖੀਏ।
आज भारत अपने यहां 21वीं सदी का आधुनिक इंफ्रास्ट्रक्चर बना रहा है। हम इंफ्रास्ट्रक्चर बिल्डिंग मिशन पर काम कर रहे हैं। इस वित्तीय वर्ष में हम इंफ्रास्ट्रक्चर पर करीब 10 लाख करोड़ रुपए इन्वेस्ट कर रहे हैं। अभी एक सप्ताह पहले जो भारत का बजट आया है, उसमें हमने अब इंफ्रास्ट्रक्चर पर 11 लाख करोड़ रुपए से अधिक के खर्च का संकल्प लिया है। इसका एक बड़ा हिस्सा एनर्जी सेक्टर के खाते में जाना तय है। इस बड़ी राशि से रेलवे, रोडवेज, वाटरवेज, एयरवेज या हाउसिंग, जो भी इंफ्रास्ट्रक्चर देश में बनेगा, सभी को एनर्जी की जरूरत होगी। और इसी कारण आप देख रहे हैं कि भारत कैसे अपनी ऊर्जा क्षमता को, एनर्जी कैपेसिटी को लगातार बढ़ा रहा है। हमारी सरकार ने जो रिफॉर्म्स किए हैं, उससे भारत में घरेलू गैस का उत्पादन तेजी से बढ़ रहा है। हम प्राइमरी एनर्जी मिक्स में नेचुरल गैस को 6% से बढ़ाकर 15% तक करने के लिए प्रयास कर रहे हैं। इसके लिए अगले 5-6 वर्षों में करीब 67 बिलियन डॉलर्स का निवेश होने जा रहा है। हम पहले ही विश्व के सबसे बड़े रिफाइनर में से एक है। आज हमारी रिफाइनिंग कैपेसिटी 254 MMTPA से अधिक हो गई है। हमने 2030 तक भारत की रिफाइनिंग कैपेसिटी को 450 MMTPA तक पहुंचाने का लक्ष्य रखा है। भारत पेट्रोकेमिकल और अन्य फिनिश प्रोडक्ट्स के क्षेत्र में भी एक बड़ा निर्यातक बनकर उभरा है।
ਹੋਰਾਂ ਦੱਸਿਆ ਕਿ ਕੋਈ 1 ਕਰੋੜ ਘਰਾਂ 'ਚ ਅਸੀਂ ਰੂਫ ਟੌਪ ਤੇ ਜਿਹੜਾ ਸੋਲਰ ਐਨਰਜੀ ਦੇ ਪਲਾਂਟ ਲਗਾਉਣੇ, ਇਹ ਬਹੁਤ ਵਧੀਆ। ਇਹਦੇ ਨਾਲ ਬਹੁਤ ਸਾਰੀ ਐਨਰਜੀ ਦੇ ਸਾਨੂੰ ਫ੍ਰੀ ਆਫ ਕਾਸਟ ਮਿਲੇਗੀ। ਬਹੁਤ ਸਾਰੇ ਘਰਾਂ 'ਚ ਜਿਨ੍ਹਾਂ ਨੂੰ ਬਿਜਲੀ ਦੇ ਬਿੱਲ ਆਉਂਦੇ ਆ, ਉਹ ਬਿੱਲ ਨਹੀਂ ਆਇਆ ਕਰਨਗੇ ਤੇ ਉਹਨਾਂ ਦੀ ਆਰਥਿਕ ਹਾਲਤ 'ਚ ਬਹੁਤ ਜ਼ਿਆਦਾ ਸੁਧਾਰ ਹੋਏਗਾ। ਹੁਣ ਆਪਣੇ ਮਾਹਰ ਮਹਿਮਾਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਮੈਂ ਇੰਜੀਨੀਅਰ ਸਰਬਜੀਤ ਹੋਰਾਂ ਨੂੰ ਪੁੱਛਾਂਗਾ ਕਿ ਅੱਜ ਦਾ ਜਿਹੜਾ ਸਾਡਾ ਟੌਪਿਕ ਹੈ, ਊਰਜਾ ਖੇਤਰ ਵਿੱਚ ਆਤਮ ਨਿਰਭਰਤਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਜਿੱਦਾਂ ਭੱਟੀ ਸਾਹਿਬ ਸਾਨੂੰ ਪ੍ਰਾਈਮ ਮਿਨਿਸਟਰ ਜੀ ਨੇ ਦੱਸਿਆ ਕਿ ਸਾਡੀਆਂ ਲੋੜ ਦੀਆਂ ਜਿਹੜੀਆਂ ਲੋੜਾਂ ਨੇ ਰੋਜ਼ ਦੀਆਂ, ਉਹ ਬਹੁਤ ਜ਼ਿਆਦਾ ਵੱਧ ਰਹੀਆਂ ਤੇ ਸਾਡੀ ਐਨਰਜੀ ਦੇ ਉੱਤੇ ਨਿਰਭਰਤਾ ਵੀ ਉਸੇ ਤਰ੍ਹਾਂ ਹੀ ਵੱਧ ਰਹੀ ਤਾਂ ਸਾਨੂੰ ਆਪਣੀ ਐਨਰਜੀ ਦਾ ਬਦਲ ਲੱਭਣ ਦੀ ਜ਼ਰੂਰਤ ਆ ਤੇ ਉਹਦੇ ਵੱਲ ਸਰਕਾਰਾਂ ਬੜਾ ਵਧੀਆ ਕਦਮ ਚੱਕ ਰਹੀਆਂ।
ਵੱਧ ਰਹੀ ਹੈ ਜੀ।
ਜਿਵੇਂ ਤੁਸੀਂ ਦੱਸਿਆ ਕਿ ਪ੍ਰਧਾਨ ਮੰਤਰੀ ਸੂਰਯ ਉਦੈ ਯੋਜਨਾ ਹੁਣੇ ਜੇ 22 ਜਨਵਰੀ 2024 ਨੂੰ ਲਾਂਚ ਕੀਤੀ ਹੈਗੀ, ਜਿਹਦੇ ਵਿੱਚ ਕਿ 1 ਕਰੋੜ ਘਰ ਦੇ ਉੱਪਰ ਸੋਲਰ ਲਗਾਇਆ ਜਾਊਗਾ।
ਜੀ ਜੀ
ਤੇ ਸੋਲਰ ਲਗਾਉਣ ਦੇ ਵਿੱਚ ਸਾਨੂੰ ਸਬਸਿਡੀ ਵੀ ਸੈਂਟਰ ਸਰਕਾਰ ਵੱਲੋਂ ਦਿੱਤੀ ਜਾ ਰਹੀ ਆ, ਜਿਹਦੇ ਵਿੱਚ ਕਿ 2023 ਸਾਲ ਨਾਲੋਂ ਬਹੁਤ ਜ਼ਿਆਦਾ ਵਾਧਾ ਕਰਕੇ ਸਾਨੂੰ ਸਬਸਿਡੀ ਦਿੱਤੀ ਜਾ ਰਹੀ ਆ। ਜੇ ਮੈਂ ਥੋੜ੍ਹਾ ਜਿਹਾ ਤੁਹਾਨੂੰ ਉਹਦੇ ਬਾਰੇ ਦੱਸਾਂ ਕਿ ਜੋ ਸਾਨੂੰ ਪਹਿਲਾਂ 1 ਕਿਲੋਵਾਟ ਦੇ ਉੱਪਰ 14,588 ਰੁਪਏ ਦੀ ਸਬਸਿਡੀ ਮਿਲ ਰਹੀ ਸੀ, ਉਸ ਨੂੰ ਵਧਾ ਕੇ 18,000 ਰੁਪਏ ਕਰ ਦਿੱਤਾ ਗਿਆ ਗਾ। 3 ਕਿਲੋਵਾਟ ਤੱਕ ਇਹ ਸਾਨੂੰ ਸਬਸਿਡੀ ਮਿਲਦੀ ਹੈ। ਇਸ ਤੋਂ ਬਾਅਦ ਵਾਲੇ ਜੋ ਵੀ ਸਾਡੇ ਸਿਸਟਮ ਨੇ, ਉਸ ਤੋਂ ਵੱਡੇ ਸਿਸਟਮ ਨੇ, ਉਹਨਾਂ ਉੱਪਰ ਸਬਸਿਡੀ 7200 ਰੁਪਏ ਤੋਂ ਵਧਾ ਕੇ 9000 ਰੁਪਇਆ ਕਰ ਦਿੱਤੀ ਗਈ ਆ।
ਇਹ ਮਤਲਬ ਜਿੰਨੀ ਸਬਸਿਡੀ ਵਧੇਗੀ, ਲੋਕਾਂ ਨੂੰ ਉਹਨਾਂ ਉਤਸ਼ਾਹਤ ਹੋਣਗੇ ਲੋਕੀ ਕਿ ਅਸੀਂ ਆਪਣੇ ਘਰਾਂ ਤੇ ਸੋਲਰ ਸਿਸਟਮ ਯੂਜ਼ ਕਰੀਏ ਤੇ ਜਿਹੜੀ ਬਾਹਰੋਂ ਐਨਰਜੀ ਲੈਂਦੇ ਉਹ ਨਾ ਲਈਏ।
ਬਿਲਕੁਲ ਇਸੇ ਤਰ੍ਹਾਂ ਹੀ ਸਬਸਿਡੀ ਦੇ ਕੇ ਸਰਕਾਰ ਸਾਨੂੰ ਦੱਸਣਾ ਚਾਹੁੰਦੀ ਆ ਕਿ ਅਸੀਂ ਇਹ ਸਾਡਾ ਜੋ ਐਨਰਜੀ ਦਾ ਬਦਲ ਆ, ਉਸ ਨੂੰ ਅਪਣਾਈਏ ਤਾਂ ਕਿ ਅਸੀਂ ਆਪਣੇ ਜਿਹੜੇ ਖਰਚੇ ਆ ਉਹਨਾਂ ਨੂੰ ਵੀ ਘੱਟ ਕਰ ਸਕੀਏ ਤੇ ਕੁਦਰਤੀ ਊਰਜਾ ਨੂੰ ਅਸੀਂ ਆਪਣੇ ਵਰਤੋਂ ਦੇ ਵਿੱਚ ਲੈ ਕੇ ਆ ਸਕੀਏ।
ਤੁਸੀਂ ਐਨਰਜੀ ਦੇ ਬਦਲ ਦੀ ਗੱਲ ਕੀਤੀ ਹੈ। ਮੇਰਾ ਸਵਾਲ ਹੁਣ ਸਾਡੇ ਕੰਵਰਪਾਲ ਜੀ ਨੂੰ ਹੈ। ਡਾਕਟਰ ਸਾਹਿਬ, ਇਹ ਦੱਸੋ ਕਿ ਇਹਨਾਂ ਨੇ ਐਨਰਜੀ ਦੇ ਬਦਲ ਦੀ ਗੱਲ ਕੀਤੀ ਹੈ ਤੇ ਜਿਹੜੀ ਬਾਇਓ ਐਨਰਜੀ ਹੈ, ਉਹ ਵੀ ਇੱਕ ਬੜਾ ਵਧੀਆ ਬਦਲ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
जी, ये भी एक तरह का जो आप कहेंगे ना, सोलर एनर्जी का ही रूप है जो हमें अपना बायोमास के थ्रू मिल रही है। हम बायोमास बिना सोलर एनर्जी के नहीं उगा सकते अपने खेतों में।
ਬਾਇਓਮਾਸ 'ਚ ਕੀ ਕੀ ਸ਼ਾਮਲ ਕਰਦੇ ਹਾਂ ਆਪਾਂ?
ਬਾਇਓਮਾਸ में ਜਿਹੜਾ ਆਪਣਾ ਖੇਤੋਂ ਦੇ ਵਿੱਚ ਪਰਾਲੀ ਹੈਗੀ ਹੈ ਜੋ ਨਿਕਲਦੀ ਹੈ, ਜਾਂ ਫਿਰ ਜਿਹੜਾ ਵੀ ਬਾਇਓਮਾਸ ਆਪਣਾ ਖੇਤੋਂ ਸੇ ਨਿਕਲਦਾ ਪਿਆ ਹੈ, ਉਹ ਸਾਰਾ ਬਾਇਓਮਾਸ ਹਮ ਯੂਜ਼ ਕਰ ਸਕਦੇ हैं। ਤੇ ਸਾਥ ਹੀ ਸਾਥ ਜੋ ਆਪਣਾ ਆਪਣਾ ਪਿੰਡਾਂ ਦੇ ਵਿੱਚ ਜਾਨਵਰ ਵਗੈਰਾ ਸੇ ਆਪਣਾ ਗੋਬਰ ਵਗੈਰਾ ਹੈ, ਉਹ ਸਾਰਾ ਯੂਜ਼ ਕਰ ਸਕਦੇ ਨੇ ਆਪਣੇ।
ਜੀ ਜੀ
ਸੋ ਇਹਨਾਂ ਨੂੰ ਯੂਜ਼ ਕਰਨ ਵਿੱਚ ਸਾਡੇ ਕੋਲ ਢੇਰ ਸਾਰੀ ਟੈਕਨੋਲੋਜੀਆਂ ਹੈਗੀਆਂ ਨੇ।
ਜੀ, ਜਿਹੜੇ ਗੋਬਰ ਗੈਸ ਪਲਾਂਟ ਲੱਗਦੇ ਆ, ਉਹ ਵੀ ਇਸ ਨਾਲ ਸ਼ਾਮਲ ਹੈ?
ਜੀ। हाँ जी, वो सब इसी में शामिल है। ते ये सारी टेक्नोलॉजी बड़ी पुरानी हैंगी, बट अब इनकी लेटेस्ट टेक्नोलॉजी आ गई है जिसमें एफिशिएंसी बहुत ज़्यादा है।
एफिशिएंसी।
हाँ जी, तो उन एफिशिएंट टेक्नोलॉजी को यूज़ करके ਅਸੀਂ ਆਤਮਨਿਰਭਰ बन सकते हैं।
ਜੀ।
जैसे इसमें पहली टेक्नोलॉजी अगर मैं बताऊँ, अभी भी हमारे जो ग्रामीण क्षेत्र में लोग हैं वो अभी भी खाना जो है चूल्हे पे पकाते हैं लकड़ी से, जिसके पकाने के दौरान बहुत ज़्यादा जो है वातावरण प्रदूषित होता है, जिससे हाँ जी, उससे उनकी हेल्थ इफ़ेक्ट होती है।
ਜੀ ਜੀ। ਜੀ। ਪੋਲਿਊਸ਼ਨ, ਯੈਸ, ਸਭ ਤੋਂ ਵੱਡੀ ਗੱਲ ਪੋਲਿਊਸ਼ਨ ਦੀ ਹੈ। ਜੀ।
ठीक है, उसमें लगभग अभी हमारा अभी देखा जाए तो लगभग 40% लोग जो गांव में रह रहे हैं वो अभी भी जो है चूल्हा यूज़ कर रहे हैं।
ਜੀ ਜੀ।
तो उन चूल्हों को ना यूज़ करके जो एफिशिएंट चूल्हे हम लोग, मतलब हमारा एक जो इंस्टीट्यूट है Sardar Swaran Singh National Institute of Bio Energy, वो एफिशिएंट चूल्हों को बनाने के ऊपर और हाँ जी, हाँ जी।
ਜੀ ਜੀ। ਮਤਲਬ ਚੁੱਲ੍ਹਿਆਂ ਦਾ ਵੀ ਤੁਸੀਂ ਬਦਲ ਲੱਭ ਲਿਆ ਉੱਥੇ। ਜੀ।
तो उन चूल्हों का उपयोग करके आप 1/3 ईंधन यूज़ करके और अपना जो उतना ही खाना बना पका सकते हैं। मतलब जहाँ
ਮਤਲਬ ਜਿੰਨਾ ਹੁਣ ਯੂਜ਼ ਕਰਦੇ ਆ ਉਸ ਤੋਂ ਸਿਰਫ ਤੀਜਾ ਹਿੱਸਾ ਹੀ
हाँ जी, अगर 3 किलो यूज़ करें तो वहाँ 1 किलो ही यूज़ होगा।
ਇੱਕੋ ਕਿਲੋ ਯੂਜ਼ ਹੋਏਗਾ।
हाँ जी, हाँ जी।
ਚਲੋ, ਇਹ ਮੈਂ ਤੁਹਾਨੂੰ ਦੁਬਾਰਾ ਇਹਦੇ ਬਾਰੇ ਵੀ ਪੁੱਛਾਂਗਾ, ਪਰ ਉਸ ਤੋਂ ਪਹਿਲਾਂ ਸਾਡੇ ਕੋਲ ਸਾਡੇ ਬਹੁਤ ਹੀ ਸਤਿਕਾਰਯੋਗ ਕੇਂਦਰੀ ਪੈਟਰੋਲੀਅਮ ਤੇ ਊਰਜਾ ਮੰਤਰੀ ਹਰਦੀਪ ਸਿੰਘ ਪੁਰੀ, ਉਹਨਾਂ ਦੀ ਛੋਟੀ ਜਿਹੀ ਬਾਈਟ ਹੈ, ਆਓ ਉਹ ਵੀ ਸੁਣਦੇ ਹਾਂ।
भारत की अपनी सक्सेस स्टोरी है। अब जैसे बायोफ्यूल ब्लेंडिंग होगी, बायोगैस में काम कर रहे हैं। माननीय प्रधानमंत्री जी ने हमारा एक इंडिजिनसली प्रोड्यूस्ड इलेक्ट्रोलाइजर देखा, जिसमें आप इसको सेपरेशन ऑफ हाइड्रोजन और ऑक्सीजन आप दिखाई देता है उसमें। और बाकी इंडिजिनसली मैन्युफैक्चर्ड रिग तो बहुत काम हो रहा है। हमारी जो बढ़िया कंपनीज हैं, बड़ी कंपनीज IOCL, ONGC, ये तो ONGC ने होस्ट किया, बाकी सब कंपनीज ने they have really done the country proud और वो चीज़ इंडिया एनर्जी वीक में दिखाई देती है। और मैं समझता हूँ इलेक्ट्रिक और पेट्रोल आने वाले समय में इलेक्ट्रिक और एथेनॉल होगा, पर हमारी अपनी बायोफ्यूल्स ब्लेंडिंग जो है, जो 2014 में एक 1.5% से कम थी, वो आज 12% पहुंच गई है। और बढ़ती डिमांड, बढ़ती कंजम्पशन पे 12% blending is not bad. United States में भी 10% ही है बाय the way blending, ये ब्राजील बहुत आगे है। और मैं समझता हूँ आने वाले समय में जो 20% का हमारा टारगेट था 2030 का, जो जिसको हम 2025 में ला रहे हैं, वो भी हमारा it's a mindset. अगर हम लोग मान लीजिए IOCL एक चार हमारी स्टेट्स में 400 वो पेट्रोल बंक में 100% प्योर एथेनॉल बेचेंगे, तो अभी ये IOCL अगर इसको इंप्लीमेंट कर देता है, ये 400 can become 4000, उसमें अवेलेबिलिटी होनी चाहिए और मैं समझता हूँ अवेलेबिलिटी होगी। In every sense I would say IEW बहुत ही हम तो वेरी वेरी ग्रेटफुल, इतना बढ़िया रिस्पांस मिला।
ਸੋ ਪੁਰੀ ਸਾਹਿਬ ਨੇ ਸਾਨੂੰ ਦੱਸਿਆ ਕਿ ਇਹ ਕਿਸ ਤਰ੍ਹਾਂ ਉਹਨਾਂ ਦਾ ਮਹਿਕਮਾ ਊਰਜਾ ਨੂੰ ਬਚਾਉਣ ਵਿੱਚ ਤੇ ਭਾਰਤ ਨੂੰ ਆਤਮ ਨਿਰਭਰ ਬਣਾਉਣ ਲਈ ਕੋਸ਼ਿਸ਼ਾਂ ਕਰ ਰਿਹਾ। ਸਾਡੇ ਇੰਜੀਨੀਅਰ ਸਰਬਜੀਤ ਜੀ, ਮੈਂ ਆਪਣੇ ਦਰਸ਼ਕਾਂ ਨੂੰ ਦੱਸਦਾ ਕਿ ਇਹ ਊਰਜਾ ਤਕਨਾਲੋਜੀ ਬਾਰੇ, ਖਾਸ ਤੌਰ ਤੇ ਸੂਰਜੀ ਊਰਜਾ ਬਾਰੇ ਬਹੁਤ ਕੰਮ ਕਰ ਰਿਹਾ। ਇਹਨਾਂ ਨੇ ਆਪਣੇ ਪਲਾਂਟ ਵੀ ਲਗਾਏ ਹੋਏ ਆ, ਉਹਦੇ ਬਾਰੇ ਕੁਝ ਚਾਨਣਾ ਪਾਓਗੇ?
ਹਾਂਜੀ ਪੁਰੀ ਜੀ, ਅਸੀਂ ਕਾਫੀ ਸਮੇਂ ਤੋਂ 2018 ਤੋਂ ਲਗਭਗ ਸੋਲਰ ਊਰਜਾ ਦੇ ਨਾਲ ਜੁੜੇ ਹੋਏ ਹਾਂ।
ਜੀ ਜੀ।
ਕਿਉਂਕਿ ਮੇਰਾ ਪ੍ਰੋਫੈਸ਼ਨ ਇਹ ਹੋਣ ਦੇ ਕਰਕੇ, ਮੈਂ ਇੰਜੀਨੀਅਰ ਹਾਂ ਬੈਕ ਸਾਈਡ ਤੋਂ, ਤਾਂ ਮੇਰੀ ਜੋ ਸਟੱਡੀ ਲਾਈਨ ਆ, ਤਾਂ ਮੈਂ ਉੱਥੋਂ ਇਹ ਸਟੱਡੀ ਕੀਤਾ ਕਿ ਸੋਲਰ ਊਰਜਾ ਇੱਕ ਆਉਣ ਵਾਲੇ ਸਮੇਂ ਦਾ ਬਹੁਤ ਹੀ ਵਧੀਆ ਸਾਡਾ ਇੱਕ ਐਨਰਜੀ ਦਾ ਸੋਰਸ ਆ, ਜਿਹਨੂੰ ਅਸੀਂ ਬਦਲ ਦੇ ਤੌਰ ਤੇ ਲੈ ਸਕਦੇ ਕਿਉਂਕਿ ਜੇ ਅੱਜ ਦੇ ਸਮੇਂ ਨੂੰ ਅਸੀਂ ਦੇਖੀਏ ਤਾਂ ਸਾਰਾ ਕੁਝ ਸਾਡਾ ਬਿਜਲੀ ਦੇ ਉੱਪਰ ਚੱਲ ਰਿਹਾ ਅਸੀਂ ਮੋਬਾਈਲ ਫੋਨ ਤੋਂ ਬਿਨਾਂ ਬਾਹਰ ਨਹੀਂ ਨਿਕਲਦੇ ਤਾਂ ਐਨਰਜੀ ਸਾਨੂੰ ਚਾਹੀਦੀ ਹੈ, ਤਾਂ ਉਹਨੂੰ ਵੀ ਚਾਰਜ ਕਰਨਾ ਪੈਂਦਾ।
ਹਾਂ ਜੀ। ਜੀ। ਜੀ, ਉਹਨੂੰ ਵੀ ਚਾਰਜ ਕਰਨਾ ਪੈਂਦਾ,
ਬਿਲਕੁਲ ਸਹੀ ਹੈ।
ਲੈਪਟਾਪ ਚਾਰਜ ਕਰਨੇ ਪੈਂਦੇ, ਆਈਪੋਡ ਚਾਰਜ ਕਰਨੇ ਪੈਂਦੇ ਸਾਰੇ।
ਲੈਪਟਾਪ ਚਾਰਜ ਕਰਨੇ ਪੈਂਦੇ ਆ, ਤਾਂ ਇਸ ਚੀਜ਼ ਨੂੰ ਦੇਖਦੇ ਹੋਏ ਅਸੀਂ ਸੋਲਰ ਐਨਰਜੀ ਨੂੰ ਬੜੇ ਵਧੀਆ ਬਦਲ ਦੇ ਤੌਰ ਤੇ ਦੇਖਦੇ ਹਾਂ। ਤੇ ਮੈਂ ਬੜੇ ਪਲਾਂਟ ਕੀਤੇ ਆ ਥਰੂ ਆਊਟ ਦਾ ਪੰਜਾਬ, ਤਾਂ ਉਹਨਾਂ ਪਲਾਂਟਸ ਦੇ ਵਿੱਚ ਜੋ ਮੈਂ ਦੇਖਿਆ ਕਿ ਲੋਕੇਸ਼ਨ, ਪੈਨਲ ਤੇ ਜੋ ਸੂਰਜ ਦੇ ਨਾਲ ਸਾਡਾ ਐਂਗਲ ਆ, ਇਹ ਚੀਜ਼ਾਂ ਬੜਾ ਮੈਟਰ ਕਰਦੀਆਂ ਨੇ ਪ੍ਰੋਡਕਸ਼ਨ ਕਰਨ ਦੇ ਲਈ, ਐਨਰਜੀ ਨੂੰ ਪੈਦਾ ਕਰਨ ਦੇ।
ਜੀ।
ਅਸੀਂ ਕਿਸੇ ਵੀ ਪਲਾਂਟ ਤੋਂ ਐਨਰਜੀ ਵੱਧ ਲੈ ਸਕਦੇ ਹਾਂ ਪਰ ਉਹਦੇ ਸਾਨੂੰ ਟੈਕਨੀਕਲ ਜਿਹੜੇ ਐਂਗਲ ਨੇ ਉਹਨਾਂ ਨੂੰ ਦੇਖਣਾ ਪੈਂਦਾ ਕਿ ਕੀ ਉਹਦਾ ਜਿਹੜਾ ਐਂਗਲ ਆ ਉਹ ਸੂਰਜ ਦੇ ਹਿਸਾਬ ਨਾਲ ਸਹੀ ਆ।
ਜੀ,
ਜੇ ਹੁਣ ਮੈਂ ਲੇਟੈਸਟ ਟੈਕਨੋਲੋਜੀ ਦੀ ਗੱਲ ਕਰਾਂ ਤਾਂ ਪੰਜਾਬ ਸਾਡਾ ਬੜਾ ਅੱਗੇ ਆ। ਇੰਡੀਆ ਦੇ ਵਿੱਚ ਪਹਿਲਾ ਪਲਾਂਟ ਹੋਇਆ ਜਿਹੜਾ ਸਾਡਾ ਸੈਟੇਲਾਈਟ ਤੋਂ ਇਹ ਥਰੂ ਆਪਰੇਟ ਕੀਤਾ ਜਾ ਰਿਹਾ, ਆਟੋਮੈਟਿਕ ਰੋਟੇਟ ਹੁੰਦਾਗਾ। ਉਹ ਸਾਡਾ ਪੰਜਾਬ ਦੇ ਵਿੱਚ ਇੰਸਟਾਲ ਹੋਇਆ 4.2 ਮੈਗਾਵਾਟ ਕਪੈਸਿਟੀ ਦਾ ਜੋ ਹੈ। ਤਾਂ ਇਸ ਤਰ੍ਹਾਂ ਜਿਹੜੇ
ਇਹ ਕਿਹੜੇ ਸ਼ਹਿਰ 'ਚ ਹੋਇਆ ਜੀ?
ਇਹ ਲਾਇਲਪੁਰ ਦੇ ਵਿੱਚ ਹੋਇਆ ਜੀ।
ਲਾਇਲਪੁਰ 'ਚ,
ਪੰਜਾਬ ਦੇ ਵਿੱਚ, ਜਿਹਦੇ ਕਿ ਆਪਰੇਸ਼ਨਲ ਆ, ਜਿਹੜਾ ਵਰਕਿੰਗ ਕਰ ਰਿਹਾ ਹੈ ਇਸ ਟਾਈਮ ਤਾਂ ਇਸ ਐਨਰਜੀ ਨੂੰ ਦੇਖਦੇ ਹੋਏ ਅਸੀਂ ਫਲੋਟਿੰਗ ਪਲਾਂਟਸ ਵੀ ਡਿਜ਼ਾਈਨ ਕਰ ਰਹੇ ਹਾਂ ਤਾਂ ਇੰਡੀਆ ਦੇ ਵਿੱਚ ਬੜੇ ਫਲੋਟਿੰਗ ਪਲਾਂਟਸ ਸੋਲਰ ਦੇ ਉੱਤੇ ਬਣਾਏ ਗਏ ਨੇ ਜਿਹੜੇ ਸਮੁੰਦਰ ਦੇ ਵਿੱਚ, ਜਿਵੇਂ ਕਿ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਚੰਡੀਗੜ੍ਹ ਦੇ ਵਿੱਚ ਲੇਕ ਦੇ ਵਿੱਚ ਵੀ ਇਸ ਤਰ੍ਹਾਂ ਦਾ ਪਲਾਂਟ ਡਿਜ਼ਾਈਨ ਕੀਤਾ ਗਿਆ ਤਾਂ ਅਸੀਂ ਸੋਲਰ ਦੀ ਊਰਜਾ ਨੂੰ ਬਾਖੂਬੀ ਯੂਜ਼ ਕਰਕੇ ਆਪਣਾ ਬਹੁਤ ਸੋਹਣਾ ਬਦਲ, ਜਿਹਦੇ ਨਾਲ ਕਿ ਐਨਵਾਇਰਮੈਂਟ ਨੂੰ ਬਚਾਇਆ ਜਾ ਸਕਦਾ ਕਿਉਂਕਿ ਅਸੀਂ ਕੋਈ ਪੋਲਿਊਸ਼ਨ ਕ੍ਰੀਏਟ ਨਹੀਂ ਕਰ ਰਹੇ ਸੂਰਜ ਦੀ ਊਰਜਾ ਨੂੰ ਲੈ ਕੇ ਅਸੀਂ ਆਪਣੇ ਰਿਸੋਰਸਿਸ ਨੂੰ ਡਿਵੈਲਪ ਕਰ ਰਹੇ ਹਾਂ ਜਿਨ੍ਹਾਂ ਤੋਂ ਸਾਨੂੰ ਬਹੁਤ ਜ਼ਿਆਦਾ ਬੈਨੀਫਿਟ ਹੋ ਰਿਹਾ, ਲਾਭ ਮਿਲ ਰਿਹਾ ਤੇ ਇਸ ਦੇ ਵਿੱਚ ਸਰਕਾਰਾਂ ਬੜਾ ਹੈਲਪ ਕਰ ਰਹੀਆਂ ਨੇ ਸਾਡੀਆਂ ਬਹੁਤ ਸਾਰੀਆਂ ਕੰਪਨੀਆਂ ਸਾਡੀਆਂ ਇੱਥੇ ਮਾਰਕੀਟ ਦੇ ਵਿੱਚ ਨੇ ਸੋਲਰ ਊਰਜਾ ਨੂੰ ਲੈ ਕੇ ਪਰ ਸਾਨੂੰ ਇੱਥੇ ਥੋੜ੍ਹੀ ਜਿਹੀ ਜਾਗਰੂਕ ਹੋਣ ਦੀ ਲੋੜ ਆ ਕਿ ਅਸੀਂ ਐਫੀਸ਼ੀਐਂਟ ਸਿਸਟਮ ਵੱਲ ਜਾਈਏ।
ਜੀ। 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 ਜੀ ਜੀ, ਜੀ। ਜੀ, ਜੀ। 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 ਜੀ
ਤਾਂ ਸਰਕਾਰਾਂ ਦੇਖੋ ਸਾਨੂੰ ਮਦਦ ਕਰ ਰਹੀਆਂ ਨੇ ਜੀ ਕਿ ਇਹ ਕਿਫਾਇਤੀ ਹੋਵੇ ਤੇ ਇਹ ਗੱਲ ਵਾਜਬ ਆ ਕਿ ਇਹ ਸਿਸਟਮ ਬੜਾ ਕਿਫਾਇਤੀ ਆ।
ਜੀ।
ਕਈ ਵਾਰ ਸਾਡੇ ਲੋਕ ਅਸੀਂ ਸਮਝ ਲੈਂਦੇ ਆ ਕਿ ਇਹ ਬੜਾ ਮਹਿੰਗਾ ਪੈ ਰਿਹਾ ਜੀ।
ਦੇਖੋ, ਪਹਿਲਾਂ ਤਾਂ ਵਾਕਈ ਮਹਿੰਗਾ ਸੀਗਾ। ਅੱਜ ਤੋਂ ਜੇ 5 ਸਾਲ 10 ਸਾਲ ਪਹਿਲਾਂ ਦੀ ਗੱਲ ਕਰੀਏ, ਸਾਡੇ ਸੋਲਰ ਸਿਸਟਮ ਚੱਲ ਰਹੇ ਸੀਗੇ, ਪਰ ਉਹ ਜ਼ਿਆਦਾ, ਬਹੁਤ ਜ਼ਿਆਦਾ ਮਹਿੰਗੇ ਸੀ, ਲੋਕਾਂ ਦੀ ਪਹੁੰਚ ਤੋਂ ਬਾਹਰ ਸੀਗੇ।
ਬਿਲਕੁਲ ਸਹੀ ਗੱਲ ਆ ਤੁਹਾਡੀ ਜੀ, ਕਿਉਂਕਿ ਉਸ ਟਾਈਮ ਸੋਲਰ ਐਨਰਜੀ ਦੇ ਵਿੱਚ ਬੜੀਆਂ ਥੋੜੀਆਂ ਕੰਪਨੀਆਂ ਸੀਗੀਆਂ ਜਿਹੜੀਆਂ ਕੰਮ ਕਰ ਰਹੀਆਂ ਸੀ ਅੱਜ ਅਗਰ ਅਸੀਂ ਪੈਨਲਸ ਦੀ ਗੱਲ ਕਰੀਏ ਤਾਂ ਸਾਡੇ ਕੋਲ 100 ਪਲੱਸ ਕੰਪਨੀਆਂ ਨੇ ਜਿਹੜੀਆਂ ਪੈਨਲਸ ਡਿਵੈਲਪ ਕਰ ਰਹੀਆਂ ਨੇ।
ਜੀ। ਜੀ।
ਤਾਂ ਉਸੇ ਤਰ੍ਹਾਂ ਐਨਰਜੀ ਨੂੰ ਹੁਣੇ ਲੇਟੈਸਟ ਇੱਕ ਟ੍ਰੈਂਡ ਆਇਆ ਕਿ ਜਿਹੜਾ ਸੈੱਲ ਆ, ਐਕਚੁਅਲ ਦੇ ਵਿੱਚ ਉਹ ਸਿਲੀਕੌਨ ਤੋਂ ਬਣਿਆ ਹੁੰਦਾ।
ਜੀ ਜੀ ਜੀ
ਸਿਲੀਕੌਨ ਦੇ ਵਿੱਚ ਸੋਧ ਕੀਤੀ ਗਈ ਆ, ਉਹਦੀ ਐਫੀਸ਼ੀਐਂਸੀ ਨੂੰ ਹੋਰ ਇੰਪਰੂਵ ਕਰਤਾ।
ਜੀ।
ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਪੈਨਲਸ ਆਉਣਗੇ, ਉਹਨਾਂ ਦੀ ਐਫੀਸ਼ੀਐਂਸੀ ਹੋਰ ਵਧ ਜੂ, ਇਹ ਹੋਰ ਕਿਫਾਇਤੀ ਹੋ ਜੂਗਾ ਸਾਡੇ ਲਈ।
ਜੀ। ਅੱਛਾ, ਮੈਨੂੰ ਇੱਕ ਮੇਰੇ ਦਿਮਾਗ 'ਚ ਗੱਲ ਆ ਰਹੀ ਹੈ, ਪਹਿਲਾਂ ਪਹਿਲਾਂ ਜਿਹੜੇ ਆਪਾਂ ਸੋਲਰ ਪਲਾਂਟ ਲਾਉਂਦੇ ਸੀਗੇ, ਉਹਨਾਂ ਨਾਲ ਬੈਟਰੀਆਂ ਲੱਗਦੀਆਂ ਸੀ।
ਜੀ
ਹੁਣ ਮੈਨੂੰ ਪਤਾ ਲੱਗਾ ਕਿ ਬੈਟਰੀ ਵੀ ਨਹੀਂ ਯੂਜ਼ ਹੁੰਦੀ ਆ।
ਜੀ, ਇੱਥੇ ਸਾਡੇ ਕੋਲ ਤਿੰਨ ਤਰ੍ਹਾਂ ਦੇ ਸਿਸਟਮ ਨੇ ਜੀ ਐਕਚੁਅਲ ਦੇ ਵਿੱਚ।
ਜੀ
ਜਿਹੜੇ ਬੈਟਰੀ ਵਾਲਾ ਸਿਸਟਮ ਸੀ, ਉਹ ਅਸਲ ਮਾਇਨਿਆਂ ਦੇ ਵਿੱਚ ਡਿਜ਼ਾਈਨ ਕੀਤਾ ਗਿਆ ਸੀ ਉਸ ਏਰੀਏ ਦੇ ਲਈ ਜਿੱਥੇ ਸਾਡੇ ਕੋਲੇ ਬਿਜਲੀ ਦੀ ਸਪਲਾਈ ਨਹੀਂ ਹੈਗੀ, ਰਿਮੋਟ ਏਰੀਆਜ਼ ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਹਾਂ ਕਿ ਸਾਡੇ ਕੋਲੇ ਬਿਜਲੀ ਦਾ ਕੋਈ ਸਾਧਨ ਨਹੀਂ, ਤਾਂ ਅਸੀਂ ਬੈਟਰੀਜ਼ ਨੂੰ ਚਾਰਜ ਕਰਕੇ ਸੋਲਰ ਤੋਂ ਉਸ ਤੋਂ ਆਪਣੇ ਅਪਲਾਈਐਂਸ ਚਲਾਉਂਦੇ ਸੀ।
ਜੀ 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 ਜੀ
ਤੇ ਦੂਸਰਾ ਜਿਹੜਾ ਸਿਸਟਮ ਹੈਗਾ ਜੀ, ਉਹ ਹੈਗਾ ਔਨ ਗ੍ਰਿਡ ਸਿਸਟਮ, ਜਿਹਦੇ ਵਿੱਚ ਅਸੀਂ ਗ੍ਰਿਡ ਦੇ ਨਾਲ ਜੁੜੇ ਹੁੰਦੇ ਹਾਂ।
ਜੀ ਜੀ
ਅਸੀਂ ਜਿੰਨੀ ਐਨਰਜੀ ਪੈਦਾ ਕਰਦੇ ਹਾਂ, ਉਹ ਸਾਡੀ ਘਰੇ ਕੰਜ਼ਿਊਮ ਹੋਣ ਤੋਂ ਬਾਅਦ ਜਿਹੜੀ ਐਕਸਟਰਾ ਹੋਏਗੀ, ਉਹ ਗ੍ਰਿਡ ਨੂੰ ਚਲੀ ਜਾਂਦੀ, ਵਾਪਸ ਚਲੀ ਜਾਂਦੀ ਆ, ਜੋ ਕਿ ਸਾਡੀ ਕੰਪਨਸੇਸ਼ਨ ਆ।
ਜੀ ਜੀ ਵਾਪਸ ਚਲ ਜਾਂਦੀ ਹੈ।
ਇਨ ਫਿਊਚਰ ਅਗਰ ਅਸੀਂ ਵੱਧ ਐਨਰਜੀ ਯੂਜ਼ ਕਰ ਲੈਂਦੇ ਆ, ਤਾਂ ਉਹ ਸਾਡੀਆਂ ਯੂਨਿਟਸ ਉਹਦੇ ਨਾਲ ਕੰਪਨਸੇਟ ਹੋ ਜਾਂਦੀਆਂ ਨੇਗੀਆਂ, ਸਾਨੂੰ ਉਹਦਾ ਕੁਝ ਪੇ ਨਹੀਂ ਕਰਨਾ ਪੈਂਦਾ।
ਜੀ ਜੀ ਜੀ
ਤੀਸਰਾ ਜਿਹੜਾ ਸਿਸਟਮ ਆ ਰਿਹਾ ਜੀ, ਉਹ ਹੈਗਾ ਹਾਈਬ੍ਰਿਡ ਸਿਸਟਮ, ਜਿਹਦੇ ਵਿੱਚ ਕਿ ਬੈਟਰੀ ਬੈਕਅਪ ਵੀ ਹੈਗਾ ਤੇ ਨਾਲ ਦੀ ਨਾਲ ਅਸੀਂ ਗ੍ਰਿਡ ਨਾਲ ਵੀ ਜੁੜੇ ਹੁੰਦੇ ਹਾਂ।
ਜੀ ਗ੍ਰਿਡ ਨਾਲ ਵੀ ਜੁੜਦੇ ਹਾਂ, ਤੇ I think ਇਹ ਦੋਵਾਂ ਤੋਂ ਬੈਟਰ ਹੋਏਗਾ।
ਇਹ ਸਿਸਟਮ ਦੇ ਵਿੱਚ ਥੋੜ੍ਹੀ ਜਿਹੀ ਮੇਨਟੇਨੈਂਸ ਦਾ ਸਿਸਟਮ ਬਣ ਜਾਂਦਾ ਗਾ ਕਿ ਜਿਹੜਾ ਔਨ ਗ੍ਰਿਡ ਸਿਸਟਮ ਆ, ਉਹਦੇ ਵਿੱਚ ਮੇਨਟੇਨੈਂਸ ਚਾਰਜਿਸ ਜ਼ੀਰੋ ਰਹਿ ਜਾਂਦੇ ਆ।
ਜੀ ਜੀ
ਜਿਹੜਾ ਹਾਈਬ੍ਰਿਡ ਸਿਸਟਮ ਆ, ਉਹਦੇ ਵਿੱਚ ਥੋੜ੍ਹੀ ਜਿਹੀ ਮੇਨਟੇਨੈਂਸ ਸਾਨੂੰ ਪੈਂਦੀ ਹੈ, ਕਿਉਂਕਿ 4-5 ਸਾਲ ਬਾਅਦ ਸਾਨੂੰ ਬੈਟਰੀ ਜਿਹੜੇ ਹੈਗੇ ਉਹਨਾਂ ਦਾ ਬੈਕਅਪ ਘੱਟ ਜਾਂਦਾ, ਤਾਂ ਉਹਨਾਂ ਨੂੰ ਰਿਪਲੇਸਮੈਂਟ ਪੈਣ ਲੱਗ ਜਾਂਦੀ ਹੈ।
ਜੀ। ਮੇਨਟੇਨੈਂਸ ਦੀ ਗੱਲ ਆਪਾਂ ਦੁਬਾਰਾ ਹੋਰ ਕਰਾਂਗੇ, ਕਿਉਂਕਿ ਸਾਡੇ ਆਮ ਦਰਸ਼ਕ ਇਸੇ ਗੱਲ ਨੂੰ ਜ਼ਿਆਦਾ ਲੈ ਕੇ ਚਿੰਤਿਤ ਰਹਿੰਦੇ ਆ ਕਿ ਜਦੋਂ ਅਸੀਂ ਸੋਲਰ ਪਲਾਂਟ ਲਾ ਲਿਆ, ਉਹਦੇ ਵਾਸਤੇ ਕਿੰਨੀ ਕੁ ਸਾਨੂੰ ਖੇਚਲ ਕਰਨੀ ਪਏਗੀ, ਕੀ ਹੋਏਗਾ। ਦੁਬਾਰਾ ਗੱਲ ਕਰਦੇ ਹਾਂ। ਤੁਸੀਂ ਵਾਤਾਵਰਣ ਦੀ ਗੱਲ ਕੀਤੀ ਸੀ, ਪ੍ਰਦੂਸ਼ਣ ਦੀ। ਮੈਂ ਡਾਕਟਰ ਸਾਹਿਬ ਨੂੰ ਪੁੱਛਾਂਗਾ ਕਿ ਤੁਹਾਡੀ ਜਿਹੜੀ ਇੰਸਟੀਚਿਊਟ ਹੈ, ਤੁਸੀਂ ਖਾਸ ਤੌਰ ਤੇ ਪਰਾਲੀ ਦੀ ਗੱਲ ਕੀਤੀ ਸੀ।
जी जी।
ਪਰਾਲੀ ਜਦੋਂ ਆਪਾਂ ਯੂਜ਼ ਕਰਦੇ ਹਾਂ ਉਹਨੂੰ ਐਨਰਜੀ ਦੇ ਤੌਰ ਤੇ, ਤੇ ਪਰਾਲੀ ਇਹਦਾ ਮਤਲਬ ਲੋਕਾਂ ਨੂੰ ਨਹੀਂ ਸਾੜਨੀ ਚਾਹੀਦੀ। ਸਾਡੇ ਦਰਸ਼ਕਾਂ ਨੂੰ ਇਹ ਵੀ ਤੁਸੀਂ ਸੰਦੇਸ਼ ਦਿਓ।
हाँ जी, इसके लिए भी हम लोगों का जो हमारा इंस्टीट्यूट है वो भी काम कर रहा है। इसमें ਜਿਹੜਾ अपनी पराली हैगी उसको हम डेंसिफाई कर सकते हैं, डेंसिफाई करके उसकी पैलेट्स या ब्रिकेट्स बना सकते हैं।
ਜੀ
ਤੇ ब्रिकेट्स पैलेट्स बनाने का फ़ायदा ਕੀ ਹੈਗਾ, उसਨੂੰ पहले ब्रिकेट पैलेट बनाने के बाद उसकी जो एनर्जी डेंसिटी है वो बढ़ जाती है।
ਜੀ।
तो उसके जितनी ज़्यादा एनर्जी डेंसिटी होगी उतनी ज़्यादा उससे ऊर्जा उत्सर्जित होगी।
ਇਹ ਪੈਲਟਸ ਕਿਸ ਤਰ੍ਹਾਂ ਬਣਦੇ, ਇਹ ਵੀ ਥੋੜ੍ਹਾ ਦੱਸ ਦਿਓ।
ਤੇ ਸਾਡੇ ਕੋਲ ਇੱਧਰ ਦੀ ਮਸ਼ੀਨਰੀ ਹੈਗੀ ਹੈ ਜਿਹੜੀ ਬਾਇਓਮਾਸ को ਪੈਲੇਟ ਦੇ ਵਿੱਚ ਕਨਵਰਟ ਕਰ ਦਿੰਦੀ ਹੈ।
ਜੀ।
तो उस तरह की मशीनरी आजकल बहुत मार्केट में अवेलेबल हो रही है पंजाब में।
ਅੱਛਾ, ਮਾਰਕੀਟ 'ਚ ਵੀ ਮਿਲ ਜਾਂਦੀ ਹੈ।
जी जी, मार्केट में अवेलेबल है।
ਜੀ
अपने पंजाब ਦੇ ਵਿੱਚ लुधियाना है जहाँ पर इसका बहुत ज़्यादा काम चल रहा है इसकी मशीनरी के ऊपर।
ਜੀ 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 ਜੀ।
ਜਿਵੇਂ ਡਾਕਟਰ ਸਾਹਿਬ ਤੁਸੀਂ ਗੱਲ ਕੀਤੀ ਸੀ ਘਰ ਵਾਲੇ ਚੁੱਲ੍ਹਿਆਂ ਦੀ, ਕੀ ਇਹ ਪੈਲਟਸ ਨੂੰ ਆਪਾਂ ਉੱਥੇ ਹੀ ਵਰਤ ਸਕਦੇ?
हाँ जी, हाँ जी। हाँ जी, हाँ जी, हाँ जी, हाँ जी।
ਮੇਰਾ ਵੀ ਉਹੀ ਸਵਾਲ ਸੀਗਾ, ਕਿਉਂਕਿ ਬਹੁਤ ਇੰਟਰਸਟਿੰਗ ਗੱਲ ਹੈ।
अब जो पैलेट जो बन गई उसका हम उस चूल्हा ਦੇ ਵਿੱਚ भी अपने यूज़ कर सकते हैं। फिर साथ ही साथ जैसा गवर्नमेंट ऑफ इंडिया ने हमारा ਪਾਵਰ ਪਲਾਂਟ ਦੇ ਵਿੱਚ ਜਾਂ ਫਿਰ ਜੋ ਆਪਣੇ ਜੈਗਰੀ ਪਲਾਂਟ ਹੈ ਜਾਂ ਆਪਣੇ ਜੋ ਈਟਾਂ ਦੇ ਭੱਟੇ ਹੈ, ਉਹਨਾਂ ਦੇ ਵਿੱਚ ਵੀ इनको जलाने ਦੀ एक गाइडलाइन जारी की है कि वो भी इसमें भी यूज़ करें।
ਜੀ ਜੀ। ਦਿੱਤੀ ਹੈ ਜੀ।
तो जो भी अपने किसान भाई हैं तो उनके लिए ये ऊर्जा का मतलब ये जो सोर्स बन गया है एक तरह से।
ਜੀ।
अगर वो पैलेट्स में कन्वर्ट करेंगे तो उनकी जो आमदनी वो बढ़ेगी।
ਪੈਲਟਸ ਜਦੋਂ ਆਪਾਂ ਯੂਜ਼ ਕਰਦੇ ਹਾਂ, ਫਿਰ ਪ੍ਰਦੂਸ਼ਣ ਨਹੀਂ ਹੁੰਦਾ ਉਹਦੇ ਨਾਲ?
नहीं, प्रदूषण होता है लेकिन उतना ज़्यादा नहीं है जो।
ਉਤਨਾ ਜ਼ਿਆਦਾ ਨਹੀਂ ਹੁੰਦਾ।
जी।
ਜੀ।
तो जैसा कि नेट ज़ीरो की तरफ हमें बढ़ना है 2070 में, जैसा हमारे प्रधानमंत्री जी ने कहा है, तो उस दिशा में अगर हम इस तरह से ये कदम उठाएं, उस बायोमास को पैलेट्स कन्वर्ट करें या फिर बायोमास से हाइड्रोजन का प्रोडक्शन करें, तो काफ़ी हद तक हम नेट ज़ीरो की तरफ बढ़ सकते हैं।
ਜੀ। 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 ਹੂੰ ਹੂੰ
तो इस दिशा में हमारा जो इंस्टीट्यूट है वो काफ़ी हद तक काम कर रहा है।
ਜੀ।
उसके अलावा जो हमारा बायोमास से बायोगैस बनाने के ऊपर भी कार्य चल रहा है, जिसमें पोर्टेबल हमारे जो बायोगैस के प्लांट्स हैं वो डिज़ाइन हम लोग कर रहे हैं।
ਜੀ। ਹੂੰ ਹੂੰ
साथ के साथ जो हमारा जो पैडी है, जो भी हमारे खेतों से निकलने वाला बायोचार है, जो भी बायोमास है, उसको हम बायोचार में कन्वर्ट कर रहे हैं।
ਜੀ। ਹੂੰ ਹੂੰ
बायोचार भी एक तरह का जो है हाई ऊर्जा का स्रोत है।
ਜੀ।
तो उसको अगर हम कन्वर्ट कर लेते हैं बायोमास से बायोचार में, तो उसको हम फर्टिलाइज़र की तरह यूज़ कर सकते हैं, जिससे हमारे जो खेतों में जो मिट्टी की उपजाऊ क्षमता है वो कई गुना बढ़ जाती है।
ਜੀ। ਜੀ ਜੀ।
तो उससे अगर उपजाऊ क्षमता बढ़ेगी, खेती में जो हमारा उपज है वो बढ़ेगी, सीधी से आमदनी बढ़ेगी हमारे किसानों की।
ਜੀ। ਜੀ ਜੀ।
तो इन सब पे हमारा जो इंस्टीट्यूट है वो काम कर रहा है।
ਅੱਛਾ, ਅਕਸਰ ਕਿਹਾ ਜਾਂਦਾ ਕਿ ਜੇ ਪਰਾਲੀ ਤੁਸੀਂ ਸਾੜਦੇ ਹੋ, ਉਹਦੇ ਨਾਲ ਤੁਹਾਡੀ ਉਪਜਾਊ ਸ਼ਕਤੀ ਘਟਦੀ ਹੈ।
हाँ जी, दोनों, हाँ जी, वो डिपेंड करता है मतलब किस उस तरह आपने सारा उसका प्रोसेस क्या किया है।
ਜੀ ਜੀ।
ਜਿਹੜਾ मैं बता रहा हूँ आपको बायोचार में कन्वर्ट करना है, उसमें हम जलाते नहीं हैं उसको पूरी तरह से, उसमें जो है उस
ਜੀ। ਹੂੰ ਹੂੰ ਹੂੰ। ਮੈਂ ਉਹਨਾਂ ਕਿਸਾਨਾਂ ਦੀ ਗੱਲ ਕਰ ਰਿਹਾ ਜਿਹੜੇ ਪਰਾਲੀ ਸਾੜਦੇ ਆ, ਉਹਨਾਂ ਨੂੰ ਰੋਕਣ ਲਈ ਅਸੀਂ ਸਾਰੇ ਇਹ ਡਿਵਾਈਸ ਕਰ ਰਹੇ ਹਾਂ ਨਾ ਜੀ।
हाँ जी, हाँ जी। हाँ जी, हाँ जी, जी जी, उसी के लिए हम लोग ये डिवाइस वगैरह बना रहे हैं।
ਜੀ ਜੀ।
तो ये पोर्टेबल डिवाइस भी हैं कुछ तरह की, या आसानी के साथ अपने किसान भाई जो अपने खेतों में बना सकते हैं ये, इन सब पे हम लोग काम कर रहे हैं।
ਜੀ। ਹੂੰ ਹੂੰ
साथ के साथ इसके अलावा एक हमारा है जो कोल्ड स्टोरेज सिस्टम, जो कि इसी बायोमास की बर्निंग के ऊपर डिपेंड करता है।
ਜੀ।
उसमें भी हमारा वेपर एड्जॉर्प्शन सिस्टम कहलाता है, जो कि अगर हम सिस्टम डेवलप कर लें तो जो हमारे खेतों में जो उतना भी अपना जो फ्रूट्स है या वेजिटेबल्स है उनको हम कई महीनों तक स्टोर करके रख सकते हैं।
ਜੀ। ਜੀ ਜੀ।
उसमें हमें जो कोल्ड स्टोरेज में रखने जाते हैं उसकी ज़रूरत नहीं पड़ेगी।
ਜੀ।
तो उसके ऊपर भी हम ये काम कर रहे हैं।
ਜੀ। ਸਰਬਜੀਤ ਜੀ, ਤੁਸੀਂ ਦੱਸੋ ਕਿ ਕਿਉਂਕਿ ਬੜੀ ਵਧੀਆ ਗੱਲ ਚੱਲ ਰਹੀ ਸੀ, ਲੋਕਾਂ ਦੇ ਹਿੱਤ ਦੀ ਗੱਲ ਸੀਗੀ ਕਿ ਜਦੋਂ ਅਸੀਂ ਜੇ ਸੋਲਰ ਪਲਾਂਟ ਲਾਉਂਦੇ ਹਾਂ, ਕਿੰਨੀ ਕੁ ਸਬਸਿਡੀ ਸਾਨੂੰ ਮਿਲਦੀ ਹੈ ਤੇ ਇਹਦੇ ਮਤਲਬ ਮੇਨਟੇਨੈਂਸ ਕਿੰਨੀ, ਉਹਦੇ ਬਾਰੇ ਥੋੜ੍ਹੀ ਜਿਹੀ ਡਿਟੇਲ ਹੋਰ ਦੱਸ ਦਿਓ।
ਬਿਲਕੁਲ ਜੀ।
ਜਿਵੇਂ ਕਿ ਹੁਣ 2024 ਦੇ ਵਿੱਚ ਨੈਸ਼ਨਲ ਪੋਰਟਲ ਦੇ ਉੱਪਰ ਸਾਡੀਆਂ ਐਪਲੀਕੇਸ਼ਨਾਂ ਖੁੱਲ੍ਹ ਚੁੱਕੀਆਂ ਨੇ। 5 ਜਨਵਰੀ 2024 ਤੋਂ ਇਹ ਸਟਾਰਟ ਹੋ ਗਿਆ। ਨਵੀਆਂ ਜਿਹੜੀਆਂ ਸਲੈਬਸ ਨੇ ਸਬਸਿਡੀ ਦੀਆਂ, ਉਹ ਲਾਗੂ ਹੋ ਚੁੱਕੀਆਂ ਨੇ। ਜੇ ਪਹਿਲਾਂ ਵਾਲੀ ਸਲੈਬ ਦੀ ਗੱਲ ਕਰਾਂ, 3 ਕਿਲੋਵਾਟ ਤੱਕ ਦੇ ਸਿਸਟਮ ਦੇ ਉੱਪਰ ਜੋ ਸਬਸਿਡੀ ਸੀਗੀ, ਉਹ 14,588 ਰੁਪਏ ਸੀ, ਜਿਸ ਨੂੰ ਕਿ ਵਧਾ ਕੇ ਗਵਰਨਮੈਂਟ ਨੇ 18,000 ਰੁਪਏ ਤੱਕ ਕਰ ਦਿੱਤਾ।
ਜੀ, ਇਹ 3 ਕਿਲੋਵਾਟ ਜੋ ਤੁਸੀਂ ਕਹਿ ਰਹੇ ਹੋ, ਇੱਕ ਆਮ ਫੈਮਿਲੀ, ਸਪੋਜ਼ 4 ਮੈਂਬਰ ਨੇ ਫੈਮਿਲੀ ਦੇ, ਉਹਨਾਂ ਨੂੰ ਕਿੰਨੇ ਕਿਲੋਵਾਟ ਦੀ ਲੋੜ ਹੁੰਦੀ ਹੈ?
ਇਹ ਸਾਡੀ ਕੰਜੰਪਸ਼ਨ ਦੇ ਉੱਤੇ ਡਿਪੈਂਡ ਕਰਦਾ।
ਨਹੀਂ, ਇੱਕ ਆਮ ਨਾਰਮਲ ਦੇਖੀਏ ਆਪਾਂ, ਜੇ ਐਵਰੇਜ ਕਰ ਲਈਏ।
ਐਵਰੇਜ 3 ਕਿਲੋਵਾਟ ਸਿਸਟਮ,
ਸਪੋਜ਼ ਤੁਸੀਂ 4 ਬੰਦੇ ਹੋ ਘਰ ਦੇ, ਤੁਸੀਂ ਕਿੰਨੇ ਕਿਲੋਵਾਟ ਦਾ ਲਗਵਾਓਗੇ?
3 ਕਿਲੋਵਾਟ ਮੋਰ ਦੈਨ ਸਫੀਸ਼ੀਐਂਟ ਰਹਿੰਦਾ ਗਾ
ਜੀ। ਏਸੀ ਚੱਲ ਜਾਂਦੇ ਉਹਦੇ ਨਾਲ?
ਐਕਚੁਅਲ ਦੇ ਵਿੱਚ ਜਿਹੜਾ ਔਨ ਗ੍ਰਿਡ ਸਿਸਟਮ ਆ, ਸਾਡਾ ਜਿਹੜਾ ਲੋਡ ਆ ਉਹ ਗ੍ਰਿਡ ਦੇ ਉੱਤੇ ਹੀ ਰਹਿੰਦਾ। ਅਸੀਂ ਪ੍ਰੋਡਕਸ਼ਨ ਕਰਕੇ ਆਪਦੀ ਜਿਹੜੀ ਯੂਨਿਟਸ ਨੇ ਉਹ ਗ੍ਰਿਡ ਨੂੰ ਸਪਲਾਈ ਕਰਦੇ ਹਾਂ। ਤੇ ਇਸ ਸਿਸਟਮ ਦੇ ਵਿੱਚ ਜਿਹੜੇ 3 ਕਿਲੋਵਾਟ ਤੋਂ ਉੱਪਰ ਦੇ ਸਿਸਟਮ ਆ, ਉਹਨਾਂ ਦੇ ਲਈ ਸਲੈਬ ਥੋੜੀ ਚੇਂਜ ਹੋ ਜਾਂਦੀ ਹੈ ਜੀ। ਉਹਦੇ ਵਿੱਚ ਸਾਡੀ ਜਿਹੜੀ ਸਬਸਿਡੀ ਉਹ 9000 ਪਰ ਕਿਲੋਵਾਟ ਦੇ ਹਿਸਾਬ ਨਾਲ ਚੱਲਦੀ ਹੈ। ਅਗਰ ਕਫਾਇਤੀ ਦੀ ਗੱਲ ਕਰੀਏ, 1 ਕਿਲੋਵਾਟ ਐਵਰੇਜ ਪ੍ਰੋਡਕਸ਼ਨ 4 ਯੂਨਿਟ ਦੀ ਦਿੰਦਾ ਹੈ ਜੀ। ਤਾਂ ਇਸ ਦੀ ਜਿਹੜੀ ਮੇਨਟੇਨੈਂਸ ਦੀ ਤੁਸੀਂ ਗੱਲ ਕੀਤੀ ਹੈ, ਇਹਦੀ ਮੇਨਟੇਨੈਂਸ ਔਨ ਗ੍ਰਿਡ ਸਿਸਟਮ ਦੀ ਜ਼ੀਰੋ ਹੈ ਜੀ, ਜਿਹਦੇ ਵਿੱਚ ਇਹ ਕਲੀਨਲੀਨੈਸ ਲੱਭਦਾ ਕਿ ਸਾਨੂੰ ਸਫਾਈ ਚਾਹੀਦੀ।
ਸਿਰਫ ਸਫਾਈ ਚਾਹੀਦੀ ਹੈ।
ਹਾਂ, ਅਗਰ ਅਸੀਂ ਪਲਾਂਟ ਨੂੰ ਸਾਫ਼ ਕਰਦੇ ਹਾਂ, ਅਸੀਂ ਇਹਦੀ ਉਮਰ ਵੀ ਵਧਾ ਸਕਦੇ ਹਾਂ ਤੇ ਅਸੀਂ ਉਹਦੇ ਤੋਂ ਵੱਧ ਪ੍ਰੋਡਕਸ਼ਨ ਵੀ ਲੈ ਸਕਦੇ ਹਾਂ, ਆਪਦੇ ਪੈਸੇ ਬਚਾ ਸਕਦੇ ਹਾਂ।
ਸੋ ਦੋਸਤੋ, ਦੋਵੇਂ ਦੋਸਤ ਮੇਰੇ ਕੋਲ ਬੈਠੇ ਨੇ, ਇੱਕ ਸੂਰਜੀ ਊਰਜਾ ਦੀ ਗੱਲ ਕਰਦੇ ਆ, ਦੂਜੇ ਬਾਇਓ ਊਰਜਾ ਦੀ ਗੱਲ ਕਰਦੇ ਆ, ਤੇ ਇਹਨਾਂ ਦੋਵਾਂ ਦੇ ਨਿਚੋੜ ਇਹ ਨਿਕਲਦਾ ਕਿ ਜੇ ਅਸੀਂ ਇਹਨਾਂ ਊਰਜਾ ਨੂੰ ਯੂਜ਼ ਲਿਆਈਏ ਤਾਂ ਸਾਡਾ ਦੇਸ਼ ਆਤਮ ਨਿਰਭਰ ਬਣ ਸਕਦਾ, ਇਹ 'ਚ ਕੋਈ ਸ਼ੱਕ ਨਹੀਂ। ਤੁਹਾਡਾ ਦੋਵਾਂ ਦਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਸਟੂਡੀਓ 'ਚ ਆਏ। ਤੁਹਾਡਾ ਦਰਸ਼ਕੋ ਬਹੁਤ ਬਹੁਤ ਧੰਨਵਾਦ।
ਧੰਨਵਾਦ।